ਵੱਡੇ ਪ੍ਰਧਾਨ ਦੀਆਂ ਚੀਕਾਂ ਪੈ ਗਈਆਂ ਚੀਕਾਂ। ਮੈਂ ਗੱਲ ਕਰ ਰਿਹਾ congress ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ, ਕਿ ਇੰਦਰਾ ਗਾਂਧੀ ਨੂੰ ਮਾਂ ਤੁਝੇ ਸਲਾਮ ਕਹਿੰਦੇ ਹੋਏ ਰਾਜਾ ਵੜਿੰਗ ਬਾਰੇ ਕੀ ਕਹੋਗੇ? ਕਹਿਣਾ ਇਹ ਆ ਕਿ ਲੱਖ ਲਾਹਨਤ ਤੇਰੇ ਇਹੋ ਜਿਹੇ ਗੁਰੂ ਧਾਮਾਂ ਤੇ ਅਟੈਕ, ਸਾਡੀਆਂ ਪੱਗਾਂ ਦਾੜੀਆਂ ਤੇ ਗੋਲੀਆਂ, ਤੇ ਜਿਨ੍ਹਾਂ ਨੇ ਇੱਕ ਪੀੜ੍ਹੀ ਸਾਡੀ ਮਾਰ ਦਿੱਤੀ ਹੋਵੇ ਗੋਲੀਆਂ ਮਾਰ ਮਾਰ ਕੇ, ਸਾਨੂੰ ਵੱਖਵਾਦੀ ਅੱਤਵਾਦੀ ਕਿਹਾ ਹੋਵੇ, ਕੁਰਸੀਆਂ ਚੌਧਰਾਂ ਦੇ ਲਾਲਚ ਨੂੰ ਇਹ ਬੰਦਾ ਟੀ-ਸ਼ਰਟਾਂ ਪਾ ਕੇ, ਮੈਨੂੰ ਲੱਗਦਾ ਕਿ ਇੰਦਰਾ ਗਾਂਧੀ ਨੂੰ ਕੋਈ ਵੀ ਸਿੱਖ ਪਿਆਰ ਨਹੀਂ ਕਰਦਾ ਜਿਹਦੇ ਅੰਦਰ ਕੌਮ ਦਾ ਦਰਦ ਹੈ। ਤੇ ਜਦੋਂ ਅੱਜ ਉਹ ਚੈਨਲ ਵਾਲਿਆਂ ਨੇ ਫੋਟੋ ਪਾ ਕੇ ਪੁੱਛ ਲਿਆ ਆਪਣੇ ਸਰੋਤਿਆਂ ਨੂੰ ਕਿ ਦੱਸੋ ਤੁਸੀਂ ਇਸ ਬਾਰੇ ਕੀ ਕਹੋਗੇ, ਹੁਣ ਚੀਕਾਂ ਮਾਰਦਾ ਚੀਕਾਂ। ਜਿਹੜਾ ਥੋੜਾ ਜਿਹਾ ਵੀ ਸਿੱਖ ਕੌਮ ਦਾ ਦਰਦ ਰੱਖਦਾ, ਇੱਕ ਜੂਨ ਨੂੰ ਵੋਟ ਪਾੜ ਕੇ ਸੁੱਟ ਦਿਓ ਯਾਰ। ਜੂਨ ਉੱਨੀ ਸੌ ਚੁਰਾਸੀ ਨੂੰ, ਅੱਜ ਤੋਂ ਚਾਲੀ ਸਾਲ ਪਹਿਲਾਂ ਜੋ congress ਨੇ ਸਿੱਖ ਕੌਮ ਦੇ ਨਾਲ ਕੀਤਾ, ਉਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜਿਹੜੀ congress ਦਾ ਤੂੰ ਪੰਜਾਬ ਦਾ ਪ੍ਰਧਾਨ ਹੈ। ਇਸ ਲਈ ਰਾਜਾ ਵੜਿੰਗ, ਤੈਨੂੰ ਵੀ ਸਿੱਖ ਕੌਮ ਚੋਪੜ ਕੇ ਭੇਜੂਗੀ। ਤੇ ਇਹ ਜਿਹੜੀਆਂ ਹੁਣ ਤੂੰ ਚੀਕਾਂ ਮਾਰਦਾ, ਤੇਰੇ ਚੀਕਾਂ ਨਹੀਂ ਚਿਘਾੜਾਂ ਵੱਜਣਗੀਆਂ। ਹਾਂਜੀ, ਵੱਡੇ ਪ੍ਰਧਾਨ ਦੀਆਂ ਚੀਕਾਂ ਪੈ ਗਈਆਂ ਚੀਕਾਂ। ਮੈਂ ਗੱਲ ਕਰ ਰਿਹਾ congress ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ। ਅੱਜ ਇੱਕ ਚੈਨਲ ਨੇ ਫੋਟੋ ਪਾ ਕੇ ਇੰਦਰਾ ਗਾਂਧੀ ਦੀ ਇਹਨੇ ਟੀ-ਸ਼ਰਟ ਤੇ ਫੋਟੋ ਪਾਈ ਹੋਈ ਹੈ। ਪਹਿਲਾਂ ਇੱਕ ਰੈਲੀ ਕੱਢੀ ਸੀ ਕਈ ਸਾਲ ਪਹਿਲਾਂ ਇਹਨੇ, ਤੇ ਉਹਦੇ ਉੱਤੇ ਲਿਖਿਆ ਹੋਇਆ ਸੀ ਇੰਦਰਾ ਗਾਂਧੀ ਕਿ ਮਾਂ ਤੁਝੇ ਸਲਾਮ। ਅੱਜ ਉਹਨਾਂ ਨੇ ਚੈਨਲ ਵਾਲਿਆਂ ਨੇ ਇਹ ਵੀਡੀਓ ਪਾ ਫੋਟੋ ਪਾ ਕੇ, ਚੈਨਲ ਵਾਲਿਆਂ ਦਾ ਕੰਮ ਹੁੰਦਾ ਹਰੇਕ ਚੈਨਲ ਸਵਾਲ ਜਵਾਬ ਪੁੱਛਦਾ, ਉਹ ਆਪਣਾ ਇੱਕ ਤਰੀਕਾ ਮੀਡੀਆ ਦਾ ਕੰਮ ਕਰਨ ਦਾ, ਕਿ ਇੰਦਰਾ ਗਾਂਧੀ ਨੂੰ ਮਾਂ ਤੁਝੇ ਸਲਾਮ ਕਹਿੰਦੇ ਹੋਏ ਰਾਜਾ ਵੜਿੰਗ ਬਾਰੇ ਕੀ ਕਹੋਗੇ? ਕਹਿਣਾ ਇਹ ਆ ਕਿ ਲੱਖ ਲਾਹਨਤ ਤੇਰੇ ਇਹੋ ਜਿਹੇ ਪ੍ਰਧਾਨ ਤੇ, ਕਿ ਜਿਹੜੀ ਇੰਦਰਾ ਗਾਂਧੀ ਨੇ ਸਿੱਖ ਕੌਮ ਦੇ ਨਾਲ ਜੋ ਕੁਝ ਕੀਤਾ ਹੋਵੇ, ਸਾਡੇ ਗੁਰੂ ਧਾਮਾਂ ਤੇ ਅਟੈਕ, ਸਾਡੀਆਂ ਪੱਗਾਂ ਦਾੜੀਆਂ ਤੇ ਗੋਲੀਆਂ, ਤੇ ਜਿਨ੍ਹਾਂ ਨੇ ਇੱਕ ਪੀੜ੍ਹੀ ਸਾਡੀ ਮਾਰ ਦਿੱਤੀ ਹੋਵੇ ਗੋਲੀਆਂ ਮਾਰ ਮਾਰ ਕੇ, ਸਾਨੂੰ ਵੱਖਵਾਦੀ ਅੱਤਵਾਦੀ ਕਿਹਾ ਹੋਵੇ, ਕੁਰਸੀਆਂ ਚੌਧਰਾਂ ਦੇ ਲਾਲਚ ਨੂੰ ਇਹ ਬੰਦਾ ਟੀ-ਸ਼ਰਟਾਂ ਪਾ ਕੇ, ਮੈਨੂੰ ਲੱਗਦਾ ਕਿ ਇੰਦਰਾ ਗਾਂਧੀ ਨੂੰ ਕੋਈ ਵੀ ਸਿੱਖ ਪਿਆਰ ਨਹੀਂ ਕਰਦਾ ਜਿਹਦੇ ਅੰਦਰ ਕੌਮ ਦਾ ਦਰਦ ਹੈ, ਜਿਹਦੇ ਅੰਦਰ ਕੌਮ ਦਾ ਦਰਦ ਹੈ ਕੋਈ ਵੀ। ਤੇ ਇਹ ਟੀ-ਸ਼ਰਟਾਂ ਪਾ ਕੇ ਕਹਿੰਦਾ ਕਿ ਮਾਂ ਤੁਝੇ ਸਲਾਮ, ਆ ਦੇਖ ਲਓ। ਤੇ ਜਦੋਂ ਅੱਜ ਉਹ ਚੈਨਲ ਵਾਲਿਆਂ ਨੇ ਫੋਟੋ ਪਾ ਕੇ ਪੁੱਛ ਲਿਆ ਆਪਣੇ ਸਰੋਤਿਆਂ ਨੂੰ ਕਿ ਦੱਸੋ ਤੁਸੀਂ ਇਸ ਬਾਰੇ ਕੀ ਕਹੋਗੇ, ਹੁਣ ਚੀਕਾਂ ਮਾਰਦਾ ਚੀਕਾਂ, ਚਿੰਘਾੜਾ ਮਾਰਦਾ ਤੂੰ ਬਿਆਨ ਦੇ ਕਿ ਤੂੰ ਇੰਦਰਾ ਗਾਂਧੀ ਨੂੰ ਮਾਂ ਮੰਨਦਾ ਕਿ ਨਹੀਂ ਮੰਨਦਾ। ਸਾਨੂੰ ਤਾਂ ਪਤਾ ਕਿ ਤੂੰ ਇੰਦਰਾ ਗਾਂਧੀ ਨੂੰ ਮਾਂ ਮੰਨਦਾ, ਤਾਂ ਹੀ ਟੀ-ਸ਼ਰਟ ਪਾ ਕੇ ਕਹਿੰਦਾ। ਇੱਕ ਜੂਨ ਲਈ ਤੂੰ ਵੋਟਾਂ ਮੰਗ ਰਿਹਾ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ, ਅੱਜ ਤੋਂ ਚਾਲੀ ਸਾਲ ਪਹਿਲਾਂ ਜੋ congress ਨੇ ਸਿੱਖ ਕੌਮ ਦੇ ਨਾਲ ਕੀਤਾ, ਉਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਿਹੜੀ congress ਦਾ ਤੂੰ ਪੰਜਾਬ ਦਾ ਪ੍ਰਧਾਨ ਹੈ, ਤੇਰੇ ਸਮੇਤ ਸਾਰੇ congress ਦੇ ਕੈਂਡੀਡੇਟਾਂ ਨੂੰ ਸਿੱਖ ਕੌਮ ਨੂੰ ਬੇਨਤੀ ਆ ਕਿ ਪੁੱਛੋ ਘੇਰ ਕੇ ਕਿ ਤੁਹਾਡਾ congress ਦਾ ਪ੍ਰਧਾਨ ਰਾਜਾ ਵੜਿੰਗ, ਜਿਹੜਾ ਇੰਦਰਾ ਗਾਂਧੀ ਨੂੰ ਮਾਂ ਤੁਝੇ ਸਲਾਮ ਕਹਿੰਦਾ, ਤੁਹਾਨੂੰ ਇੱਕ ਜੂਨ ਨੂੰ ਵੋਟ ਪਾਈ ਜਾਵੇ ਜਾਂ ਨਾ। ਮੇਰੀ ਬੇਨਤੀ ਹੈ ਸਿੱਖ ਕੌਮ ਨੂੰ, ਜਿਹੜਾ ਥੋੜਾ ਜਿਹਾ ਵੀ ਸਿੱਖ ਕੌਮ ਦਾ ਦਰਦ ਰੱਖਦਾ, ਇੱਕ ਜੂਨ ਨੂੰ ਵੋਟ ਪਾੜ ਕੇ ਸੁੱਟ ਦਿਓ ਯਾਰ। ਪਰ ਇਹ ਖੂਨੀ ਪੰਜੇ ਤੇ ਜਿਹਨੇ ਜੋ ਚਾਲੀ ਸਾਲ ਪਹਿਲਾਂ ਕੀਤਾ ਸੀ, ਇੱਕ ਜੂਨ ਉਹੀ ਡੇਟ ਆ। ਜੂਨ ਦਾ ਪਹਿਲਾ ਹਫ਼ਤਾ ਕਦੇ ਵੀ ਸਿੱਖ ਨਹੀਂ ਭੁਲਾ ਸਕਦੇ। ਇਸ ਲਈ ਰਾਜਾ ਵੜਿੰਗ, ਤੈਨੂੰ ਵੀ ਸਿੱਖ ਕੌਮ ਚੋਪੜ ਕੇ ਭੇਜੂਗੀ। ਤੇ ਇਹ ਜਿਹੜੀਆਂ ਹੁਣ ਤੂੰ ਚੀਕਾਂ ਮਾਰਦਾ, ਤੇਰੇ ਚੀਕਾਂ ਨਹੀਂ ਚਿਘਾੜਾਂ ਵੱਜਣਗੀਆਂ, ਕਿਉਂਕਿ ਸੱਚ ਤੋਂ ਤੈਨੂੰ ਬਹੁਤ ਤਕਲੀਫ ਹੈ। ਬੋਲਦਾ ਤੂੰ ਬਹੁਤ ਆ, ਤੇਰੀ ਜ਼ਬਾਨ ਬਹੁਤ ਲੰਬੀ ਆ, ਦਿੱਤੇ ਤੇਤੋਂ ਦਰਜੀਆਂ ਦੇ ਪੈਸੇ ਨਹੀਂ ਜਾਂਦੇ ਤੇ ਗੱਲਾਂ ਤੂੰ ਮਾਰਦਾ ਬਹੁਤ ਵੱਡੀਆਂ। ਇਹ ਤੇਰੇ ਹਾਲਾਤ ਨੇ। ਟਰੱਕਾਂ ਦੀਆਂ, ਬੱਸਾਂ ਦੀਆਂ ਬੱਸਾਂ ਦੀਆਂ ਬਾਡੀਆਂ ਦੇ ਪੈਸੇ ਖਾਣ ਵਾਲਾ, ਰਾਤ ਨੂੰ ਮਾਸਕ ਲਾ ਕੇ, ਟੋਪੀ ਪਾ ਕੇ ਤੇ ਦਿਨੇ ਦਸਤਾਰ ਬੰਨ੍ਹ ਕੇ ਡਰਾਮਾ ਕਰਨ ਵਾਲਾ, ਮੁੱਖ ਮੰਤਰੀ ਦੇ ਘਰੇ Bhagwant Mann ਦੇ ਪੈਰੀ ਪੈਣ ਵਾਲਾ ਪ੍ਰਧਾਨ ਹੁਣ ਚੀਕਾਂ ਮਾਰਦਾ, ਚੀਕਾਂ ਮਾਰਦਾ, ਤੇ ਤੇਰੀਆਂ ਚੀਕਾਂ ਪੰਜਾਬੀ ਚੰਗੀ ਤਰ੍ਹਾਂ ਮਰਾਉਣਗੇ, ਸਿੱਖ ਕੌਮ ਚੰਗੀ ਤਰ੍ਹਾਂ ਮਰਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਜਵਾਬ ਕਿ ਤੂੰ ਇੰਦਰਾ ਗਾਂਧੀ ਨੂੰ ਮਾਂ ਮੰਨਦਾ ਕਿ ਨਹੀਂ ਮੰਨਦਾ? ਮੰਨਦਾ ਤਾਂ ਹੈਗਾ, ਪਰ ਹੁਣ ਤੂੰ ਚੀਕਾਂ ਨਾ ਮਾਰ ਜਦੋਂ ਤੈਨੂੰ ਇਹ ਫੋਟੋ ਪਾ ਕੇ ਸਵਾਲ ਪੁੱਛ ਰਹੇ ਹਾਂ ਅਸੀਂ।